ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਸਾਹਿਬ ਜੀ ਮਹਾਰਾਜ। ਗੁਣ ਗੋਬਿੰਦ ਗਾਇਓ ਨਹੀਂ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਹੋ ਨਾਨਕ ਹਰਿ ਭਜ ਮਨਾ, ਜੈ ਬਿਨ ਜਲ ਕੋ ਮੀਨਾ। ਕਹੋ ਨਾਨਕ ਹਰਿ ਭਜ ਮਨਾ, ਜੈ ਬਿਨ ਜਲ ਕੋ ਮੀਨਾ। ਬਿਖਿਅਨ ਸਿਉ ਕਾਹੇ ਰਚਿਓ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਇ ਉਦਾਸ। ਕਹੋ ਨਾਨਕ ਭਜ ਹਰਿ ਮਨਾ, ਪਰੈ ਨ ਜਮ ਕੀ ਫਾਸ। ਕਹੋ ਨਾਨਕ ਭਜ ਹਰਿ ਮਨਾ, ਪਰੈ ਨ ਜਮ ਕੀ ਫਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਮਨਾ ਪਾਰ ਵਿਲੱਖਣ ਇਹ ਵੇ ਕਿ ਸਭ ਤੋਂ ਵੱਡੀ ਗੱਲ ਇਹ ਵੇ ਕਿ ਸਾਡੇ ਜਮਨਾ ਪਾਰ ਵਾਲਿਆਂ ਵਾਸਤੇ ਕਿ ਜੋ ਗੁਰਦੁਆਰਾ ਡੇਰਾ ਬਾਬਾ ਕਰਮ ਸਿੰਘ ਸਾਹਿਬ ਜੀ ਵਿਖੇ ਜੋ ਹੈ 23ਵਾਂ ਗੁਰਮਤਿ ਕੈਂਪ, 23ਵਾਂ ਗੁਰਮਤਿ ਕੈਂਪ ਦਾ ਮਤਲਬ ਹੈ ਸੰਗਤ ਜੀ 23 ਸਾਲ ਹੋ ਗਏ ਨੇ। 23 ਸਾਲ ਤੋਂ ਲਗਾਤਾਰ ਇਸ ਸਥਾਨ ਦੇ ਉੱਤੇ ਜਿਹੜੇ ਸਾਡੇ ਗੁਰਮਤਿ ਕੈਂਪ ਦੇ ਮੇਰੇ ਵੀਰ ਸਾਰੇ ਸਤਿਕਾਰਯੋਗ ਮੇਰੇ ਨਾਲ ਖੜ੍ਹੇ ਨੇ, ਇਹਨਾਂ ਦੀ ਜਿਹੜੀ ਸਰਪ੍ਰਸਤੀ ਹੇਠ ਗੁਰੂ ਸਾਹਿਬ ਦਾ ਇਹਨਾਂ ਦੇ ਉੱਤੇ ਜਿਹੜੀ ਰਹਿਮਤ ਹੈ ਕਿ ਲਗਾਤਾਰ ਬੱਚਿਆਂ ਨੂੰ 23 ਸਾਲ ਤੋਂ ਗੁਰਮਤਿ ਨਾਲ, ਗੁਰੂ ਸਾਹਿਬ ਨਾਲ ਲਗਾਤਾਰ ਜੋੜ ਰਹੇ ਨੇ।
ਔਰ ਸਭ ਤੋਂ ਵੱਡੀ ਗੱਲ ਇਹ ਵੇ ਕਿ ਇਹ ਇੱਕ ਐਸਾ ਵੱਡਾ ਕੈਂਪ ਹੈ ਜਮਨਾ ਪਾਰ ਦਾ, ਜਿਹਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੱਚੇ ਪਾਰਟੀਸਿਪੇਟ ਲੈਂਦੇ ਨੇ। ਜਿੱਥੇ ਬੱਚੇ ਪਾਰਟੀਸਿਪੇਟ ਲੈਂਦੇ ਨੇ, ਉੱਥੇ ਜਿਹੜੇ ਸਾਡੇ ਵੱਡੇ ਬਜ਼ੁਰਗ ਵੀ ਨੇ, ਉਹ ਵੀ ਪਾਰਟੀਸਿਪੇਟ ਲੈਣ ਲੱਗ ਗਏ ਨੇ। ਉਹ ਬੜੀ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਅਸੀਂ ਹਮੇਸ਼ਾ ਸਟੇਜਾਂ ਤੋਂ ਕਹਿੰਦੇ ਹਾਂ ਕਿ ਆਉਣ ਵਾਲੀ ਪਨੀਰੀ ਨੂੰ ਜੋੜਨਾ ਹੈ, ਉਹ ਭਾਈ ਪਨੀਰੀ ਨੂੰ ਤਾਂ ਹੀ ਜੋੜਾਂਗੇ ਨਾ ਜੇ ਅਸੀਂ ਆਪ ਜੁੜੇ ਹੋਵਾਂਗੇ। ਆਪ ਹੀ ਨਹੀਂ ਜੁੜੇ ਹੋਏ, ਸਾਨੂੰ ਨਾ ਗੁਰਮੁਖੀ ਆਉਂਦੀ ਹੈ, ਨਾ ਪੰਜਾਬੀ ਆਉਂਦੀ ਹੈ, ਅਸੀਂ ਬੜੇ ਦੂਰ ਹੋ ਗਏ ਹਾਂ। ਸੋ ਮੈਂ ਸਮਝਦਾ ਕਿ ਇਹ ਇੱਕ ਬੜਾ ਵੱਡਾ ਮੈਸੇਜ, ਇੱਕ ਬੜਾ ਵੱਡਾ ਉਪਰਾਲਾ ਜਿਹੜਾ ਹੈ ਇੱਥੇ ਦਾ ਗੁਰਮਤਿ ਕੈਂਪ ਜੋ ਡੇਰਾ ਬਾਬਾ ਕਰਮ ਸਿੰਘ ਸਾਹਿਬ ਦਾ, ਗੁਰਮਤਿ ਪ੍ਰਚਾਰ ਸੁਸਾਇਟੀ ਝੀਲ ਜੋ ਕਰ ਰਹੀ ਹੈ, ਇਹਦੇ ਸਾਰੇ ਵੀਰ ਜੋ ਕਰ ਰਹੇ ਨੇ, ਇੱਕ ਸ਼ਲਾਘਾਯੋਗ ਉਪਰਾਲਾ ਹੈ। ਮੈਂ ਸਮਝਦਾ ਕਿ ਦਿੱਲੀ ਗੁਰਦੁਆਰਾ ਕਮੇਟੀ ਇਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਜਦੋਂ ਤੋਂ ਪਿਛਲੇ 3-4 ਸਾਲਾਂ ਤੋਂ ਜੋ ਸਹਿਯੋਗ ਮਿਲ ਰਿਹਾ, ਦਿੱਲੀ ਦੇ ਵਿੱਚ ਵੱਖ-ਵੱਖ ਸਿੰਘ ਸਭਾਵਾਂ ਤੇ ਦਿੱਲੀ NCR, out of Delhi ਵੀ ਜਿਹੜਾ ਦਿੱਲੀ ਗੁਰਦੁਆਰਾ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਗੁਰਮਤਿ ਕੈਂਪ ਦੇ ਵਿੱਚ ਹੋਰ ਜਿਹੜੀ ਹੈ ਉਤਸ਼ਾਹ ਪੈਦਾ ਹੋ ਗਿਆ ਹੈ। ਜਗ੍ਹਾ ਜਗ੍ਹਾ ਹਰ ਸਿੰਘ ਸਭਾ ਚਾਹੁੰਦੀ ਹੈ ਕਿ ਮੈਂ ਵੀ ਜਿਹੜਾ ਹੈ ਗੁਰਮਤਿ ਕੈਂਪ ਲਾਵਾਂ। ਇਹ ਇੱਕ ਬੜੀ ਵੱਡੀ ਗੱਲ ਹੈ। ਇੱਕ ਪ੍ਰਚਾਰ ਪ੍ਰਸਾਰ ਦੀ ਜਿਹੜੀ ਲਹਿਰ ਹੈ, ਉਹ ਵੱਧ ਚੁੱਕੀ ਹੈ। ਇਹ ਛੁੱਟੀਆਂ ਦਾ ਜਿਹੜਾ ਟਾਈਮ ਹੁੰਦਾ ਹੈ, ਇਹਦੇ ਵਿੱਚ ਬੱਚਿਆਂ ਨੂੰ ਜੋੜਿਆ ਜਾਂਦਾ ਹੈ। ਸ਼ਲਾਘਾਯੋਗ ਨੇ। ਮੈਂ ਫਿਰ ਦੁਬਾਰਾ ਤੋਂ ਸਮੁੱਚੇ ਗੁਰਮਤਿ ਕੈਂਪ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਰਪਾਲ ਵੀਰ ਜੀ, ਕੰਵਲਜੀਤ ਵੀਰ ਜੀ, ਜਸਵਿੰਦਰ ਵੀਰ ਜੀ, ਸਤਪਾਲ ਵੀਰ ਜੀ, ਹਰਪ੍ਰੀਤ ਵੀਰ ਜੀ, ਇਹਨਾਂ ਦੇ ਸਾਰੀਆਂ ਬਾਹਾਂ ਔਰ ਖਾਸ ਤੌਰ ਤੇ ਉਹਨਾਂ ਟੀਚਰਾਂ ਦਾ ਜੋ ਆਪਣਾ ਸਮਾਂ ਕੱਢ ਕੇ ਇੱਥੇ ਆ ਕੇ ਬੱਚਿਆਂ ਨੂੰ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ, ਗੁਰਮੁਖੀ ਦੇ ਨਾਲ ਜੋੜ ਰਹੇ ਨੇ। ਜਿੱਥੇ ਅਸੀਂ ਗੁਰਮੁਖੀ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡੀ ਗੱਲ ਇੱਕ ਹੋਰ ਹੈ ਕਿ ਇਸ ਗੁਰਮਤਿ ਕੈਂਪ ਦੇ ਵਿੱਚ ਫੋਰਨ ਲੈਂਗੁਏਜ ਵੀ ਸਿਖਾਈਆਂ ਜਾ ਰਹੀਆਂ ਨੇ। ਸੋ ਹਰ ਤਰ੍ਹਾਂ ਦੇ ਸਮੇਂ ਦੇ ਹਿਸਾਬ ਨਾਲ, ਚਾਹੇ ਉਹ ਸਾਜ਼ਾਂ ਦੀ ਗੱਲ ਹੋਏ, ਚਾਹੇ ਉਹ ਤਬਲੇ ਦੀ ਗੱਲ ਹੋਏ, ਚਾਹੇ ਉਹ ਕੀਰਤਨ ਦੀ ਗੱਲ ਹੋਏ, ਚਾਹੇ ਗੁਰਮੁਖੀ ਦੀ ਗੱਲ ਹੋਏ, ਚਾਹੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜਨ ਦੀ ਗੱਲ ਹੋਏ, ਚਰਨਾਂ ਦੇ ਨਾਲ, ਹਰ ਤਰ੍ਹਾਂ ਦੀ ਜੋ ਇੱਕ ਸਿੱਖ ਨੂੰ ਆਪਣੇ ਜੀਵਨ ਦੇ ਵਿੱਚ ਸਿੱਖੀ ਦੇ ਸਿਧਾਂਤਾਂ ਨੂੰ ਮੁੱਖ ਰੱਖਦਿਆਂ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਉਹ ਸਾਰੀਆਂ ਚੀਜ਼ਾਂ ਇੱਥੇ ਸਿਖਾਈਆਂ ਜਾ ਰਹੀਆਂ ਨੇ। ਮੈਂ ਸਮੁੱਚੇ ਗੁਰਮਤਿ ਕੈਂਪ ਦੇ ਵੀਰਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ।
ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ।
ਜੀ ਕਾ ਖਾਲਸਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ।
ਵਾਹਿਗੁਰੂ ਜੀ ਕੀ ਫਤਿਹ। ਬੇਟੇ, ਗੱਲਾਂ ਨਹੀਂ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ 1 ਅਪ੍ਰੈਲ 1621 ਈਸਵੀ ਵਿੱਚ ਹੋਇਆ ਸੀ। ਜਗ੍ਹਾ ਅੰਮ੍ਰਿਤਸਰ, ਜਿੱਥੇ ਅੱਜ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਹੈ। ਗੁਰੂ ਸਾਹਿਬ ਦੇ ਪਿਤਾ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਮਾਤਾ ਦਾ ਨਾਮ ਮਾਤਾ ਨਾਨਕੀ ਜੀ। ਤੇ ਗੁਰੂ ਸਾਹਿਬ ਦੇ ਭਰਾਵਾਂ ਦਾ ਨਾਮ ਬਾਬਾ ਅਟਲ ਰਾਏ ਜੀ, ਬਾਬਾ ਸੂਰਜਮਲ ਜੀ, ਬਾਬਾ ਅਨੀ ਰਾਏ ਜੀ ਤੇ ਉਹਨਾਂ ਦੀ ਇੱਕ ਭੈਣ ਸੀ ਬੀਬੀ ਵੀਰੋ ਜੀ। ਗੁਰੂ ਸਾਹਿਬ ਦਾ ਜੀਵਨ ਬਹੁਤ ਹੀ ਬੈਰਾਗਮਈ ਤੇ ਗੁਰੂ ਸਾਹਿਬ ਦਾ ਪਹਿਲਾ ਨਾਮ ਸੀਗਾ ਤਿਆਗਮਲ। ਇੱਕ ਵਾਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਗੁਰੂ ਸਾਹਿਬ ਜੰਗ ਵਿੱਚ ਗਏ ਸੀ, ਤਾਂ ਗੁਰੂ ਸਾਹਿਬ ਨੇ ਤੇਗ ਦੇ ਜੌਹਰ ਵਿਖਾਏ ਸੀਗੇ, ਤਾਂ ਉਹਨਾਂ ਦਾ ਨਾਮ ਉਸ ਤੋਂ ਬਾਅਦ ਤੇਗ ਬਹਾਦਰ ਸੀਗਾ। ਗੁਰੂ ਸਾਹਿਬ ਨੇ ਸਿੱਖਿਆ ਸ਼ਸਤਰ ਵਿੱਦਿਆ ਵੀ ਬਾਬਾ ਬੁੱਢਾ ਸਾਹਿਬ ਜੀ ਤੋਂ ਲਈ ਸੀ, ਭਾਈ ਗੁਰਦਾਸ ਜੀ ਤੋਂ ਵਿੱਦਿਆ ਲਈ ਸੀ, ਪੜ੍ਹਾਈ।
ਗੁਰਬਾਣੀ ਪ੍ਰਚਾਰ ਸੁਸਾਇਟੀ ਵੱਲੋਂ 2003 ਤੋਂ ਲਗਾਤਾਰ ਇਸ ਸਥਾਨ ਤੇ ਸੰਤ ਕਾਮੇ ਜਸ ਕਰਮਜੋਤ ਮਾਡਲ ਸਕੂਲ, ਗੁਰਦੁਆਰਾ ਡੇਰਾ ਬਾਬਾ ਕਰਮ ਸਿੰਘ ਦੇ ਅੰਦਰ ਜੋ ਮੌਜੂਦ ਹੈ, ਜਿੱਥੇ ਆਪਾਂ ਸਾਰੇ ਖੜ੍ਹੇ ਹਾਂ, 2003 ਤੋਂ ਲਗਾਤਾਰ ਹਰ ਸਾਲ ਇਹ ਕੈਂਪ ਲਗਾਇਆ ਜਾ ਰਿਹਾ ਹੈ। ਬੜੀ ਵੱਡੀ ਗਿਣਤੀ ਵਿੱਚ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਬੱਚੇ ਇਸ ਕੈਂਪ ਵਿੱਚ ਆ ਕੇ ਗੁਰਮਤਿ ਨਾਲ ਜੁੜੇ ਨੇ ਔਰ ਉਹਨਾਂ ਵਿੱਚੋਂ ਬੜੇ ਸਾਰੇ ਬੱਚੇ ਜਿਹੜੇ ਨੇ ਅੱਜ ਸਾਡੇ ਕੋਲ ਕੈਂਪ ਦੇ ਵਿੱਚ ਸੇਵਾਦਾਰ ਬਣ ਕੇ, ਟੀਚਰ ਬਣ ਕੇ ਉਹ ਜਿਹੜੀ ਸਿੱਖਿਆ ਉਹਨਾਂ ਨੇ ਪ੍ਰਾਪਤ ਕੀਤੀ, ਉਹ ਅੱਗੇ ਬੱਚਿਆਂ ਤੱਕ ਪਹੁੰਚਾ ਰਹੇ ਨੇ। ਇਹੀ ਸਾਡਾ ਮਕਸਦ ਹੈ। ਇੱਕ ਛੋਟੇ ਹੁੰਦਿਆਂ ਬਚਪਨ 'ਚ ਇੱਕ ਸੁਣਦੇ ਹੁੰਦੇ ਸੀ, ਗੁਰਮਤਿ ਸਿੱਖ ਕੇ ਐਸਾ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ। ਸਾਡਾ ਵੀ ਇਹ ਟੀਚਾ ਹੈ। ਹੁਣੇ ਜਿਵੇਂ ਬੱਬਰ ਜੀ ਨੇ ਆਪ ਨਾਲ ਗੱਲ ਕੀਤੀ, ਪੰਜਾਬੀ ਨੂੰ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਾਰੇ ਬੱਚੇ ਪੰਜਾਬੀ ਦੇ ਵਿੱਚ ਗੱਲਬਾਤ ਕਰਨ ਆਪਸ ਵਿੱਚ, ਪਰ ਇਸ ਦੇ ਲਈ ਮੈਂ ਬੇਨਤੀ ਕਰਾਂਗਾ ਬੱਚਿਆਂ ਦੇ ਮਾਤਾ ਪਿਤਾ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਉਹ ਘਰਾਂ ਵਿੱਚ ਬੱਚਿਆਂ ਨਾਲ ਪੰਜਾਬੀ 'ਚ ਗੱਲ ਕਰਨ। ਚਲੋ, ਬਾਹਰ ਜਾ ਕੇ ਸਾਡੀ ਮਜਬੂਰੀ ਹੋ ਸਕਦੀ ਹੈ ਵੀ ਅਸੀਂ ਕੋਈ ਹੋਰ ਬੋਲੀ ਬੋਲਣੀ ਹੈ, ਪਰ ਘਰ ਦੇ ਵਿੱਚ ਅਸੀਂ ਜ਼ਰੂਰ ਪੰਜਾਬੀ ਫਿਕਸ ਕਰ ਦਈਏ, ਤਾਂ ਜੋ ਸਾਡੇ ਬੱਚੇ ਆਪਣੀ ਮਾਂ ਬੋਲੀ ਨਾਲ, ਆਪਣੇ ਵਿਰਸੇ ਨਾਲ ਬੜੇ ਵਧੀਆ ਤਰੀਕੇ ਨਾਲ ਜੁੜੇ ਰਹਿ ਸਕਣਗੇ। ਬੱਚਿਆਂ ਨੂੰ ਅੱਜ ਕਈ ਵਾਰੀ ਇਹ ਵੀ ਸਵਾਲ ਪੈਦਾ ਹੋ ਜਾਂਦਾ ਹੈ ਵੀ ਗੁਰਮਤਿ ਕੈਂਪਾਂ ਦੀ ਇਹ ਲੋੜ ਕਿਉਂ ਪਈ? ਇਹ ਤਾਂ ਹੀ ਪਈ ਕਿਉਂਕਿ ਸਾਡੇ ਘਰਾਂ ਦੇ ਕੈਂਪ ਖਤਮ ਹੋ ਗਏ। ਘਰਾਂ ਵਿੱਚ ਜਿਹੜੀਆਂ ਦਾਦੀਆਂ ਨਾਨੀਆਂ ਦੀਆਂ ਸਾਖੀਆਂ ਹੁੰਦੀਆਂ ਸਨ ਨਾ, ਉਹ ਖਤਮ ਹੋ ਗਈਆਂ। ਸਾਡਾ ਸਾਰਾ ਸਮਾਂ ਟੀਵੀ ਨੇ ਪਹਿਲਾਂ ਖਾ ਲਿਆ, ਹੁਣ ਸਾਰਾ ਸਮਾਂ ਮੋਬਾਈਲ ਖਾ ਗਿਆ। ਇਹਨਾਂ ਕੈਂਪਾਂ ਦੀ ਲੋੜ ਸਾਨੂੰ ਤਾਂ ਪੈ ਰਹੀ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਕੈਂਪ ਘਰ ਘਰ ਵਿੱਚ ਪਹੁੰਚਣ। ਅੱਜ ਦਿੱਲੀ ਕਮੇਟੀ ਨੇ ਬੜਾ ਵਧੀਆ ਉਪਰਾਲਾ ਕੀਤਾ, ਸਾਰੇ ਗੁਰਦੁਆਰਿਆਂ ਵਿੱਚ ਆਲੇ ਦੁਆਲੇ ਕੈਂਪ ਸ਼ੁਰੂ ਹੋ ਗਏ। ਇਹ ਬੜੀ ਵਧੀਆ ਗੱਲ ਹੈ। ਸਾਡਾ ਵੀ ਭਾਰ ਘਟਿਆ, ਸਾਰੇ ਬੱਚੇ ਆਪਣੇ ਆਪਣੇ ਨੇੜੇ ਨੇੜੇ ਵਾਲੇ ਗੁਰਦੁਆਰੇ ਵਿੱਚ ਜਾਣ ਲੱਗ ਪਏ। ਇੱਕ ਸਮਾਂ ਸੀ ਇੱਥੇ ਸਾਡੇ ਕੋਲ 900, 1000 ਤੱਕ ਦੀ ਗਿਣਤੀ ਵਿੱਚ ਬੱਚੇ ਆ ਰਹੇ ਸਨ। ਹੁਣ ਬੜੇ ਸਾਰੇ ਕੈਂਪ ਸ਼ੁਰੂ ਹੋ ਗਏ। ਦਿੱਲੀ ਕਮੇਟੀ ਨੇ ਪਿਛਲੇ 4 ਸਾਲ ਤੋਂ ਬੜਾ ਵਧੀਆ ਉਪਰਾਲਾ ਕੀਤਾ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਇਹ ਉਪਰਾਲੇ ਸਾਰੇ ਪ੍ਰਬੰਧਕਾਂ ਨੂੰ ਸਮਝ ਆ ਜਾਣ, ਸਾਰੇ ਗੁਰਦੁਆਰੇ ਵਾਲਿਆਂ ਨੂੰ ਸਮਝ ਆ ਜਾਣ ਤੇ ਇਹ ਹਰ ਗੁਰਦੁਆਰੇ ਵਿੱਚ ਕੈਂਪ ਲੱਗੇ ਤੇ ਇਸ ਦੇ ਕਰਕੇ ਸਾਡੇ ਘਰਾਂ ਦੇ ਵਿੱਚ ਗੁਰਮਤਿ ਦਾ ਜਿਹੜਾ ਸੰਦੇਸ਼ ਹੈ ਉਹ ਪਹੁੰਚ ਜਾਵੇ। ਜਿਹੜਾ ਅਸੀਂ ਪਿਛਲੇ 23 ਸਾਲ ਤੋਂ ਯਤਨ ਕਰ ਰਹੇ ਹਾਂ, ਉਹ ਯਤਨ ਸਾਰਿਆਂ ਦੇ ਨਾਲ ਸਾਂਝਾ ਹੋ ਜਾਵੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਜਿਹੜਾ ਸੰਦੇਸ਼ ਹੈ ਪਹੁੰਚੇਗਾ ਤੇ ਬੱਚੇ ਸਾਡੇ ਨੇ ਜਿਹੜੇ ਉਹ ਗੁਰਮਤਿ ਨਾਲ ਸਾਂਝ ਬਣਾ ਸਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।